ਕਾਮਾ। ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕਾਚਾ। ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸਾਚਾ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੋ ਪਰ ਉਪਕਾਰੀ।
ਬ੍ਰਹਮ ਗਿਆਨੀ ਬਾਬੇ ਬੁੱਢੇ ਜੋ ਕਿਹਾ ਸੀ ਮੁਖੋਂ, ਵਿੱਚ ਵਡਾਲੀ ਜਨਮ ਧਾਰਿਆ ਮਾਤਾ ਗੰਗਾ ਕੁੱਖੋਂ।
ਉਹ ਸ਼ਾਂਤ ਮਾਈ ਘਰ ਆਈ ਵੀਰਤਾ ਜ਼ੁਲਮ ਕਰਨ ਨੂੰ ਚੂਰੇ। ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਬ੍ਰਹਮ ਗਿਆਨੀ ਬਾਬੇ ਬੁੱਢੇ ਜੋ ਕਿਹਾ ਸੀ ਮੁਖੋਂ, ਵਿੱਚ ਵਡਾਲੀ ਜਨਮ ਧਾਰਿਆ ਮਾਤਾ ਗੰਗਾ ਕੁੱਖੋਂ।
ਉਹ ਸ਼ਾਂਤ ਮਾਈ ਘਰ ਆਈ ਵੀਰਤਾ ਜ਼ੁਲਮ ਕਰਨ ਨੂੰ ਚੂਰੇ। ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਚੰਨ ਤਾਰਿਆਂ ਵਿੱਚ ਸੋਭਾ ਪਾਵੇ ਨੂਰ ਇਲਾਹੀ ਝਲਕੇ, ਭਗਤੀ ਤੇ ਸ਼ਕਤੀ ਦਾ ਸੋਮਾ ਨੈਣਾਂ ਵਿੱਚੋਂ ਢਲਕੇ।
ਉਹ ਪਿਆਰ ਵੰਡਦਾ ਨੂਰੀ ਮੁਖੜਾ ਦਿਨ ਜਲਵਾ ਕਹੇ ਦੂਰੇ। ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਸਿਰ ਤੇ ਕਲਗੀ ਮਾਰੇ ਚਮਕਾ, ਸਿਰ ਤੇ ਕਲਗੀ ਮਾਰੇ ਚਮਕਾ, ਹੱਥ ਵਿੱਚ ਬਾਜ ਸੁਹਾਵੇ। ਨਿੰਮੀ ਨਿੰਮੀ ਮੁਸਕਾਨ ਬੁੱਲਾਂ ਤੇ ਮਹਿਕਾਂ ਵੰਡਦੀ ਜਾਵੇ।
ਉਹ ਗੈਰਤ ਦਰ ਤੇ ਭਰੇ ਹੰਗਾਰੇ ਸੂਰਮਤਾਈ ਖੰਗੂਰੇ। ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਧਰਮ ਸਿਆਸਤ ਕਥਾ ਦੱਸਣ ਪੈਂਦੀਆਂ ਦੋ ਤਲਵਾਰਾਂ, ਧਰਮ ਬਿਨਾਂ ਨਹੀਂ ਰਾਜ ਚੱਲਦੇ, ਧਰਮ ਨਾ ਬਿਨ ਸਰਕਾਰਾਂ।
ਉਹ ਝੁੱਲਦੇ ਦੋ ਨਿਸ਼ਾਨ ਕੇਸਰੀ ਅਕਾਲ ਤਖਤ ਦੇ ਮੂਹਰੇ, ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਜਥੇ ਬੰਦ ਸਿੱਖ ਧਰਮ ਤੱਕ ਕੇ ਗੱਲ ਮੁਗਲਾਂ ਵਿੱਚ ਹਿੱਲੀ, ਤੱਕ ਅਲੌਕਿਕ ਸ਼ਾਨ ਸਿੱਖੀ ਦੀ ਕੰਬ ਗਈ ਸੀ ਦਿੱਲੀ।
ਉਹ ਧਰਮ ਦਾ ਰਾਖਾ ਬਣ ਕੇ ਸਤਿਗੁਰੂ ਜ਼ੁਲਮ ਜਬਰ ਨੂੰ ਘੂਰੇ, ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਬਾਜ ਤਾਜ ਤੇ ਸ਼ਸਤਰ ਬਸਤਰ ਕਲਗੀ ਚੱਕਰ ਤੋੜੇ, ਮੁਗਲ ਸ਼ਾਹੀ ਦੀ ਅੱਖ ਚਰੜ ਕੇ ਜੰਗੀ ਕਰਤਬ ਘੋੜੇ।
ਉਹ ਤੱਕ ਕੇ ਰੋਬ ਜਲਾਓ ਸਿੱਖਾਂ ਦਾ, ਤੱਕ ਕੇ ਰੋਬ ਜਲਾਓ ਸਿੱਖਾਂ ਦਾ, ਵੈਰੀ ਦਿਲ ਵਿੱਚ ਝੂਰੇ। ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਬੰਦੀ ਛੋੜ ਸਤਿਗੁਰੂ ਜੋਧੇ ਬੰਧਨ ਤੋੜਨ ਵਾਲੇ, ਮਰਦੀ ਕੌਮ ਚ ਰੂਹ ਫੂਕ ਕੇ ਜ਼ੁਲਮ ਬੋੜਨ ਵਾਲੇ।
ਉਹ ਦਲ ਭੰਜਨ ਗੁਰ ਸੂਰਾ ਬਣ ਕੇ ਸੋਧੇ ਦੁਸ਼ਟ ਤਮੂਰੇ, ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਬਦਲਾ ਲੈ ਗਿਆ ਪੰਚਮ ਗੁਰ ਦਾ, ਬਦਲਾ ਲੈ ਗਿਆ ਪੰਚਮ ਗੁਰ ਦਾ, ਨੱਥ ਚੰਦੂ ਨੂੰ ਪਾ ਕੇ, ਬਿਧੀ ਚੰਦ ਦੇ ਕੁਲਾਂ ਤਾਰ ਗਏ ਸਿੱਖੀ ਸੇਵ ਕਮਾ ਕੇ।
ਉਹ ਦਰ ਆਇਆਂ ਨੂੰ ਛਾਤੀ ਲਾਵੇ ਭੰਨੇ ਸਿਰ ਮਗਰੂਰੇ, ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਜਿਉਂਦਾ ਕੋਈ ਜਰਨੈਲ ਨਾ ਮੁੜਿਆ ਜੋ ਵੀ ਆਇਆ ਚੜ ਕੇ, ਲੱਲਾ ਬੇਗ ਤੇ ਪੈਂਦੇ ਖਾਵੇ ਸੋਧੇ ਰਣ ਵਿੱਚ ਲੜ ਕੇ।
ਓ ਯੋਰਾਂ ਦੇ ਵਿੱਚ ਤੇਗ ਵਾਈ ਦੀ ਦੱਸਣ ਪਏ ਦਸਤੂਰੇ, ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ।
ਸੰਤ ਸਿਪਾਹੀ ਧਨੀ ਤੇਗ ਦਾ, ਸੰਤ ਸਿਪਾਹੀ ਧਨੀ ਤੇਗ ਦਾ, ਮਾਨਵਤਾ ਦਾ ਆਸ਼ਕਾ, ਦੁੱਖ ਖੰਡ ਦਾ ਖੇੜੇ ਵੰਡਦਾ, ਸੱਚਾ ਪ੍ਰੀਤ ਉਪਾਸ਼ਕਾ।
ਉਹ ਵੱਡ ਜੋਧੇ ਬਹੁ ਪਰ ਉਪਕਾਰੀ ਗੁਰਮੁਖ ਸਤਿਗੁਰ ਪੂਰੇ, ਸੋਹਣਿਆਂ ਦੇ ਸੁਲਤਾਨ ਪਾਤਸ਼ਾਹ ਮਹਾਬਲੀ ਗੁਰ ਸੂਰੇ। ਹੇ ਹੇ।
ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਔਰ ਮਹਾਨ ਇਤਿਹਾਸਕ ਦਿਹਾੜਾ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਅੱਜ ਦੇ ਗੁਰਮਤਿ ਸਮਾਗਮ ਦੀ ਹਾਜ਼ਰੀ ਭਰੀ ਗੁਰੂ ਪਿਆਰੀ ਸਾਧ ਸੰਗਤ ਮੁੱਖ ਪਵਿੱਤਰ ਕਰੋ। ਫਤਿਹ ਦੀ ਸਾਂਝ ਪਾਓ, ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ਾਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਯਾਦ ਕਰਕੇ ਸੰਗਤਾਂ ਦੇ ਦਰਸ਼ਨ ਕਰਵਾਏ ਹਨ। ਪਿਛਲੇ ਤਕਰੀਬਨ ਢਾਈ ਮਹੀਨੇ ਨਿਊਜ਼ੀਲੈਂਡ ਦੀ ਧਰਤੀ ਤੇ ਸੇਵਾ ਕਰਕੇ ਆਏ, ਉੱਥੇ ਵੀਜ਼ਾ ਆਸਟ੍ਰੇਲੀਆ ਦਾ ਲੱਗ ਗਿਆ, ਪਰ ਇੱਥੇ ਕੋਈ ਜ਼ਰੂਰੀ ਪ੍ਰੋਗਰਾਮ ਜਿਨ੍ਹਾਂ ਨਾਲ ਹਾਂ ਕੀਤੀ ਸੀ ਉਹਨਾਂ ਕਰਕੇ ਸਾਨੂੰ ਵਾਪਸ ਆਉਣਾ ਪਿਆ ਤੇ ਦੁਬਾਰਾ ਕੱਲ੍ਹ ਨੂੰ ਹੀ ਸਾਡੀ ਫਲਾਈਟ ਆਸਟ੍ਰੇਲੀਆ ਵਾਸਤੇ ਹੈ। ਤੇ ਘਰ ਦੇ ਕਹਿਣ ਲੱਗੇ ਵੀ ਤੁਹਾਨੂੰ ਕਦੇ ਚੈਨ ਨਹੀਂ ਆਉਂਦਾ ਵੀ ਇੱਕ ਦਿਨ ਤੁਹਾਡੇ ਕੋਲ ਹੈ, ਤਿਆਰੀ ਕਰਨੀ ਹੈ ਤੁਸੀਂ ਆਪਣੀ ਛੰਦਾਬੰਦੀ, ਹੋਰ ਇਤਿਹਾਸ ਦੀਆਂ ਕਿਤਾਬਾਂ ਨਾਲ ਸਾਰਾ ਤਿਆਰੀ ਵਾਸਤੇ ਚਾਹੀਦਾ, ਤੇ ਤੁਸੀਂ ਇੰਨੀ ਗਰਮੀ ਵਿੱਚ ਵੀ ਅੱਜ ਦਾ ਦੀਵਾਨ ਛੱਡ ਨਹੀਂ ਸੀ ਸਕਦੇ। ਮੈਂ ਕਿਹਾ ਵੀ ਸਾਡੀ ਜ਼ਿੰਦਗੀ ਜਿਹੜੀ ਕੇਵਲ ਆਪਣੇ ਪਰਿਵਾਰ ਤੱਕ ਸੀਮਿਤ ਨਹੀਂ ਹੈ, ਇਹ ਸਾਡੀ ਜ਼ਿੰਦਗੀ ਸੰਗਤਾਂ ਦੇ ਨਾਲ ਜੁੜੀ ਹੋਈ ਹੈ, ਮਹਾਂਪੁਰਸ਼ਾਂ ਦੇ ਨਾਲ ਜੁੜੀ ਹੋਈ ਹੈ। ਕਿਉਂਕਿ ਪਿਛਲੇ ਸਮੇਂ ਵਿੱਚ ਵੀ ਮਹਾਂਪੁਰਸ਼ਾਂ ਨੇ ਮਈ ਦੇ ਮਹੀਨੇ ਜੋ ਸਮਾਗਮ ਕੀਤਾ ਸੀ, ਉਦੋਂ ਵੀ ਬਾਬਾ ਜੀ ਚਾਹੁੰਦੇ ਸਨ ਅਸੀਂ ਹਾਜ਼ਰੀ ਭਰੀਏ ਤੇ ਅਸੀਂ ਉਦੋਂ ਬਾਹਰ ਸਾਂ। ਤੇ ਅਠਾਰਾਂ ਅਗਸਤ ਨੂੰ ਕੌਮ ਦੇ ਮਹਾਨ ਅਮਰ ਸ਼ਹੀਦ ਸਤਿਕਾਰਯੋਗ ਮਹਾਂਪੁਰਸ਼ ਬੰਦਗੀ ਵਾਲੀ ਰੂਹ ਸੰਤ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ, ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਉਹਦੇ ਵਿੱਚ ਹੀ ਹਾਜ਼ਰੀ ਨਹੀਂ ਭਰੀ ਜਾਣੀ। ਸੋ ਇਸ ਮੌਕੇ ਤੇ ਮਹਾਂਪੁਰਸ਼ਾਂ ਨੇ ਸਾਨੂੰ ਹੁਕਮ ਲਾਇਆ ਤੇ ਅਸੀਂ ਤੁਹਾਡੇ ਚਰਨਾਂ ਵਿੱਚ, ਇਸ ਕਰਕੇ ਸਾਡਾ ਜਾਣਾ ਜ਼ਰੂਰੀ ਹੈ। ਸੋ ਸਤਿਗੁਰੂ ਕਿਰਪਾ ਕਰੇ। ਮੇਰੇ ਤੋਂ ਪਹਿਲਾਂ ਸਿੱਖ ਪੰਥ ਦੇ ਮਹਾਨ ਢਾਡੀ ਗਿਆਨੀ ਹਰਪਾਲ ਸਿੰਘ ਜੀ ਢੰਡ, ਉਹ ਬੀਬੀ ਸੂਰਤੀ ਜੀ ਦਾ ਵਿਸ਼ਾ ਜੋ ਮਹਾਂਪੁਰਸ਼ਾਂ ਨੇ ਦਿੱਤਾ ਸੀ ਉਹ ਤੁਹਾਡੇ ਸਨਮੁਖ ਵਿਚਾਰਾਂ ਕਰਕੇ ਗਏ ਹਨ। ਗੱਲ ਉਹਨਾਂ ਨੇ ਇੱਥੇ ਲਿਆਂਦੀ ਸੀ, ਇਸੇ ਹੀ ਧਰਤੀ ਤੇ ਸਤਿਗੁਰਾਂ ਦਾ ਦਰਬਾਰ ਸਜਿਆ ਹੋਇਆ ਹੈ। ਮੈਂ ਇੱਕ ਦਿਨ ਪੜ੍ਹ ਰਿਹਾ ਸਾਂ, ਇੱਕ ਵਿਦਵਾਨ ਦੀ ਗੱਲ ਵੀ ਸੁਣੀ, ਉਹ ਕਹਿੰਦਾ ਵੀ ਜਿਹੜੀ ਅੱਜ ਦਾ ਦਿਨ ਹੈ ਇਹਨੂੰ ਪਹਿਲੀ ਰਾਤ ਜਿਹੜੀ ਹੈ ਉਹ ਗੁਰੂ ਸਾਹਿਬਾਂ ਨੇ ਤਿਆਰੀ ਕਰ ਲਈ ਸੀ ਇੱਥੋਂ ਜਾਣ ਦੀ, ਪੂਰਾ ਸਾਜੋ ਸਮਾਨ ਬੰਨ੍ਹ ਲਿਆ ਗਿਆ, ਲੰਗਰ ਦਾ ਸਮਾਨ ਵੀ, ਬੱਗੀਆਂ ਰਥ ਪੂਰੀ ਤਰ੍ਹਾਂ ਤਿਆਰ ਸਨ, ਪੂਰੀ ਤਿਆਰੀ ਸੀ। ਤੇ ਛੇਵੇਂ ਪਾਤਸ਼ਾਹ ਨੇ ਆਖਿਆ ਨਹੀਂ, ਅੱਜ ਦੀ ਰਾਤ ਇੱਥੇ ਠਹਿਰਨਾ, ਕੱਲ੍ਹ ਨੂੰ ਜਾਵਾਂਗੇ। ਇਹ ਗੁਰੂ ਜਾਣਦੇ ਹਨ ਜੋ ਆਉਣ ਵਾਲਾ ਸਮਾਂ ਹੈ। ਸੋ ਸਿੱਖਾਂ ਨੇ ਦੁਬਾਰਾ ਕੋ ਸਮਾਨ ਲੋੜੀਂਦਾ ਲਾਇਆ ਵੀ ਉਹਨਾਂ ਬੱਗੀਆਂ ਰਥਾਂ ਵਿੱਚੋਂ। ਸੋ ਕਾਰਨ ਸੀ ਇਸ ਬੀਬੀ ਨੂੰ ਤਾਰਨ ਦਾ। ਇਹ ਗੁਰੂ ਦਾ ਭੇਦ ਕਿਉਂਕਿ ਗੁਰੂ ਜਾਣਦਾ, ਬੰਦਾ ਨਹੀਂ ਸਮਝ ਸਕਦਾ। ਸੋ ਅਗਲਾ ਦਿਨ ਇੱਥੇ ਦੀਵਾਨ ਸਜਿਆ ਹੈ ਤੇ ਤੁਸੀਂ ਸਰਵਣ ਕੀਤਾ ਹੈ। ਵੱਡੇ ਘਰ ਭਾਈ ਅਕਲਦਾਸ, ਉਹਦੀ ਸੁਪੁੱਤਰੀ ਬੀਬੀ ਸੂਰਤੀ, ਗੁਰਸਿੱਖ ਘਰਾਣੇ ਵਿੱਚੋਂ ਉਹਨਾਂ ਦਾ ਨਾਤਾ ਸਖੀ ਸਰਵੀਆਂ ਨਾਲ ਜੋੜ ਦਿੱਤਾ ਗਿਆ ਭਾਈ ਸਾਧੂ ਜੀ ਦੇ ਨਾਲ। ਉਹ ਬੀਬੀ ਜਾ ਰਹੀ ਸੀ, ਡੋਲੀ ਉਹਦੀ ਕੁਹਾਰਾਂ ਨੇ ਚੁੱਕੀ ਹੋਈ ਸੀ ਤੇ ਉਹਨਾਂ ਨੂੰ ਕੋਈ ਰਿਸ਼ਵਤ ਦੇ ਕੇ ਆਖਿਆ ਕਿ ਮੈਨੂੰ ਇੱਥੇ ਸੱਚੇ ਪਾਤਸ਼ਾਹ ਦੇ ਦਰਸ਼ਨ ਕਰ ਲੈਣ ਦਿਓ, ਤੁਸੀਂ ਸਰਵਣ ਕਰ ਲਿਆ। ਮਹਾਂਪੁਰਸ਼ਾਂ ਨੇ ਉਹਨੂੰ ਤਾਰਿਆ, ਉਹਨੂੰ ਕੁਝ ਵਰਦਾਨ ਦਿੱਤੇ। ਇੱਧਰ ਇਸ ਬੀਬੀ ਦਾ ਸਹੁਰਾ, ਉਹਨੇ ਵੇਖਿਆ ਵੀ ਨਾ ਮੇਰਾ ਬੇਟਾ ਤੇ ਨਾ ਪਿੱਛੇ ਡੋਲੀ ਆ ਰਹੀ ਹੈ, ਇਹ ਕਿੱਧਰ ਚਲੇ ਗਏ? ਤੇ ਜਦੋਂ ਬੇਟਾ ਕੋਲ ਆਇਆ, ਉਹਨੂੰ ਆਖਿਆ, ਸਾਧੂ ਡੋਲਾ ਕਿੱਥੇ ਹੈ, ਤੇਰੀ ਘਰਵਾਲੀ ਕਿੱਥੇ ਹੈ? ਉਹ ਕਹਿੰਦਾ ਮੈਂ ਪਤਾ ਕਰਦਾ। ਉਹ ਪਿੱਛੇ ਮੁੜਿਆ, ਬੜਾ ਗੁੱਸਾ ਭਰਿਆ ਪੀਤਾ ਕਿ ਅਸੀਂ ਸਖੀ ਸਰਵ ਨੂੰ ਮੰਨਣ ਵਾਲੇ ਤੇ ਇਹ ਗੁਰੂ ਦੇ ਦਰ ਤੇ ਜਾ ਕੇ ਮੱਥਾ ਟੇਕ ਰਹੀ ਹੈ। ਇੱਥੇ ਆਣ ਕੇ ਪਹੁੰਚਾ, ਲੋਹ ਲਾਖਾ ਹੋਇਆ ਤੇ ਸੱਚੇ ਪਾਤਸ਼ਾਹ ਦੇ ਜਦੋਂ ਦਰਸ਼ਨ ਕੀਤੇ, ਸਤਿਗੁਰਾਂ ਦੇ ਚਿਹਰੇ ਦੀ ਮੁਸਕਾਨ, ਉਹਨਾਂ ਦੇ ਨੈਣਾਂ ਦੀ ਖੁਮਾਰੀ, ਭਗਤੀ ਤੇ ਸ਼ਕਤੀ ਦੇ ਮੁਜੱਸਮੇ ਸਤਿਗੁਰੂ ਇਸ ਦਰਬਾਰ ਵਿੱਚ ਸ਼ਾਂਤਮਈ ਵਰਤੀ ਤੱਕੀ, ਸੰਗਤ ਦੇ ਦਰਸ਼ਨ ਕੀਤੇ, ਕੁਝ ਢਿੱਲਾ ਪੈ ਗਿਆ। ਪਹਿਲਾਂ ਥੋੜਾ ਜਿਹਾ ਆਕੜ ਕੇ ਵੀ ਬੋਲਿਆ ਤੇ ਸੱਚੇ ਪਾਤਸ਼ਾਹ ਕਹਿੰਦੇ ਤੂੰ ਹੈ ਕੌਣ ਓਏ, ਕਿੱਥੋਂ ਦਾ ਰਹਿਣ ਵਾਲਾ, ਕਿਹੜਾ ਤੇਰਾ ਪਿੰਡ ਹੈ, ਕੀ ਤੂੰ ਚਾਹੁੰਦਾ ਹੈ? ਜੋ ਕੁਝ ਮੇਰੇ ਪਾਤਸ਼ਾਹ ਦੇ ਨਾਲ ਭਾਈ ਸਾਧੂ ਜੀ ਦੀ ਵਾਰਤਾਲਾਪ ਹੋਈ, ਉੱਥੋਂ ਮੈਂ ਗੱਲ ਸ਼ੁਰੂ ਕਰਦਾ ਹਾਂ। ਮਿਸ਼ਰਤ ਛੰਦ ਰਾਹੀਂ ਮੈਂ ਅੱਗੇ ਵੀ ਕਈ ਵਾਰ ਕਿਹਾ, ਸਾਡੀਆਂ ਪੁਰਾਣੀਆਂ ਰਵਾਇਤਾਂ ਹਨ, ਤਰਜ਼ਾਂ ਹਨ ਜੋ ਹੌਲੀ ਹੌਲੀ ਅਲੋਪ ਹੁੰਦੀਆਂ ਜਾ ਰਹੀਆਂ। ਇਹਨਾਂ ਨੂੰ ਲਿਖਣਾ ਵੀ ਔਖਾ ਸੀ, ਇਹਨਾਂ ਦੇ ਜਿਹੜੇ ਕਾਫੀਏ ਰਲਾਉਣੇ ਵੀ ਔਖੇ ਹੁੰਦੇ ਸੀ ਤੇ ਗਾਉਣ ਵਾਸਤੇ ਵੀ ਥੋੜਾ ਜ਼ੋਰ ਨਾਲ ਇਹ ਗਾਇਆ ਜਾਂਦਾ ਸੀ, ਪਰ ਇਹ ਬੜਾ ਕੀਮਤੀ ਖਜ਼ਾਨਾ ਸਾਨੂੰ ਬਜ਼ੁਰਗ ਸਾਡੇ ਦੇ ਕੇ ਗਏ ਹਨ। ਸੋ ਅਸੀਂ ਉਸ ਰਵਾਇਤ ਨੂੰ ਅੱਗੇ ਤੋਰਨ ਦਾ ਯਤਨ ਕਰਦੇ ਹਾਂ। ਮੈਂ ਯਤਨ ਕਰਦਾ ਕਿ ਉਹਨਾਂ ਤਰਜ਼ਾਂ ਦੇ ਵਿੱਚ ਕਵੀਸ਼ਰੀ ਨੂੰ ਪੇਸ਼ ਕੀਤਾ ਜਾ ਸਕੇ। ਸੋ ਮਿਸ਼ਰਤ ਛੰਦ ਹੈ, ਬੜੀ ਪਿਆਰੀ ਤਰਜ਼ ਹੈ। ਜਿਵੇਂ ਭਾਈ ਸਾਧੂ ਜੀ ਦੀ ਵਾਰਤਾਲਾਪ ਸੱਚੇ ਪਾਤਸ਼ਾਹ ਦੇ ਨਾਲ ਹੁੰਦੀ ਹੈ, ਉਹਨਾਂ ਸ਼ਬਦਾਂ ਨੂੰ ਮੇਰੇ ਨਾਲ ਦੇ ਸਾਥੀ ਤੁਹਾਡੇ ਸਨਮੁਖ ਕਿਉਂ ਬੇਨਤੀ ਕਰਦੇ।
ਲਾੜਾ ਗੁੱਸੇ ਵਿੱਚ ਆ ਕੇ ਪੁੱਜਾ ਗੁਰੂ ਦਾ ਰਤਾ ਕੇ, ਆ ਪਰ ਛਾਤ ਅੱਗੇ ਪਾ ਕੇ ਹੋ ਗਿਆ ਠੰਡਾ ਠਾਰ ਹੈ। ਰਾਜਿਆਂ ਤੋਂ ਸੋਹਣਾ ਗੁਰੂ ਦਰਬਾਰ ਹੈ।
ਸੋਹਣਾ ਰੂਪ ਅਪਾਰਾ, ਸੱਚੇ ਸ਼ਾਹ ਸਵਾਰਾ, ਨੈਣੀ ਨਾਮ ਖਮਾਰਾ, ਚੁੱਕਿਆ ਘਮੰਡ ਹੈ। ਗੁਰੂ ਘਰ ਨਹੀਂ ਏ ਕੋਈ ਸੱਚ ਖੰਡ ਹੈ।
ਲਾੜਾ ਗੁੱਸੇ ਵਿੱਚ ਆ ਕੇ ਪੁੱਜਾ ਗੁਰੂ ਦਾ ਰਤਾ ਕੇ, ਆ ਪਰ ਛਾਤ ਅੱਗੇ ਪਾ ਕੇ ਹੋ ਗਿਆ ਠੰਡਾ ਠਾਰ ਹੈ। ਰਾਜਿਆਂ ਤੋਂ ਸੋਹਣਾ ਗੁਰੂ ਦਰਬਾਰ ਹੈ।
ਸੋਹਣਾ ਰੂਪ ਅਪਾਰਾ, ਸੱਚੇ ਸ਼ਾਹ ਸਵਾਰਾ, ਨੈਣੀ ਨਾਮ ਖਮਾਰਾ, ਚੁੱਕਿਆ ਘਮੰਡ ਹੈ। ਗੁਰੂ ਘਰ ਨਹੀਂ ਏ ਕੋਈ ਸੱਚ ਖੰਡ ਹੈ।
ਸੇਖ ਜੋ ਤਕਾਉਂਦਾ, ਦੀਵੇ ਮੱਥਾਂ ਤੇ ਜਗਾਉਂਦਾ, ਮੁੱਲ ਕੌਡੀਆਂ ਦਾ ਪਾਉਂਦਾ, ਤੱਕ ਹੀਰੇ ਡੁੱਲ ਗਿਆ, ਤੱਕ ਰੂਪ ਇਲਾਹੀ ਸਭ ਕੁਝ ਭੁੱਲ ਗਿਆ।
ਸਾਦੇ ਲਗਾਈ ਕੀ ਹੈ ਨਾ ਪਤਾ ਭਾਈ, ਐਸੀ ਟਿਕਟ ਕੀ ਲਗਾਈ ਕੀ ਤੂੰ ਰਾਹ ਭੁੱਲਿਆ, ਕਿਸ ਧਰਮ ਤਰਾਜੂ ਉੱਤੇ ਤੂੰ ਹੈ ਤੁਲਿਆ।
ਸਖੀ ਸੁਲਤਾਨੀ, ਮੇਰਾ ਪਿੰਡ ਤੋਂ ਕਲਾਣੀ, ਨਾਮ ਸਾਧੂ ਸੱਚ ਜਾਣੀ, ਵੱਡੇ ਘਰ ਵਿਆਹਿਆ ਮੈਂ, ਇੱਥੇ ਆ ਕੇ ਘਰ ਵਾਲੀ ਉਹਨੂੰ ਲੈਣ ਆਇਆ ਮੈਂ।
ਗਿਆਨ ਤੀਰ ਲਾ ਕੇ ਕਿਹਾ ਪੀਰ ਤੂੰ ਮਨਾ ਕੇ, ਦੀਵੇ ਕਬਰੀ ਜਗਾ ਕੇ ਦੱਸ ਕੀ ਤੂੰ ਖੱਟਿਆ, ਸੇਖਾਂ ਨੇ ਝੂਠੇ ਟੁਕੜਿਆਂ ਨੂੰ ਚੱਟਿਆ।
ਸੱਚਾ ਸੁਲਤਾਨ, ਗਾਹੇ ਕਬਾਰਾ ਸਥਾਨ, ਲਾਲਾ ਵਾਲੇ ਦਾ ਮੈਦਾਨ, ਬਣਿਓ ਮਲੰਗ ਤੂੰ, ਹੀਰਾ ਜਨਮ ਗਵਾ ਲਿਆ ਐਵੇਂ ਭਾੜੇ ਭੰਗ ਤੂੰ।
ਗੁਰੂ ਬੋਲਾਂ ਦੀ ਤਸਵੀਰ ਸਾਫ਼ ਹੋ ਗਈ ਤਸਵੀਰ, ਹੋ ਗਈ ਰੋਸ਼ਨ ਜ਼ਮੀਰ, ਹੋਰ ਕੀ ਕੀ ਹੋ ਗਿਆ। ਗੁਰੂ ਚੰਦ ਤੱਕ ਮਸਤਕ ਚਕੋਰ ਹੋ ਗਿਆ।
ਰਸ ਪਿੰਨੇ ਬੈਣ, ਮਿੱਟੀ ਅੰਧਿਆਰੀ ਰਹਿਣ, ਤੱਕ ਰੱਜ ਦੇ ਨਾ ਨੈਣ, ਪੈ ਗਈ ਪ੍ਰੀਤ ਗੰਢ ਹਾਂ, ਕੂੜ ਹਨੇਰਾ ਹੋਇਆ ਨਾਸ, ਦਿਲ ਪੈ ਗਈ ਠੰਡ ਹਾਂ।
ਗੁਰਮੁਖ ਹੋਇਆ ਬਾਗੋ ਬਾਗਾ, ਦੁੱਖ ਗਏ ਸਭ ਭਾਗਾ, ਆਇਆ ਦਿਲ ਚ ਵਰਾਗਾ, ਕਹਿੰਦਾ ਲਾਲ ਚਰਨੀ ਭਟਕਦਾ ਚਿਰਾਂ ਤੋਂ ਆ ਗਿਆ ਤੁਹਾਡੀ ਸ਼ਰਨੀ।
ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਜਿਹੜਾ ਭਰਮਾਂ ਭੁਲੇਖਾਂ ਵਿੱਚ, ਕਰਮ ਕਾਂਡਾਂ ਵਿੱਚ ਫਸਿਆ ਸੀ, ਉਹ ਮਨ ਸਾਫ਼ ਹੋ ਗਿਆ, ਤਸਵੀਰ ਸਾਫ਼ ਹੋ ਗਈ, ਜ਼ਮੀਰ ਰੌਸ਼ਨ ਹੋ ਗਈ। ਸਤਿਗੁਰਾਂ ਦੇ ਝੁਕ ਕੇ ਚਰਨ ਪਕੜ ਲਏ, ਕਹਿਣ ਲੱਗਾ, ਦਾਤਾਰ ਮੈਂ ਭੁੱਲਿਆ ਰਿਹਾ ਹਾਂ, ਕਿਰਪਾ ਕਰਕੇ ਮੈਨੂੰ ਬਖਸ਼ ਲਓ। ਇਹ ਧੰਨ ਹੈ ਮੇਰੇ ਲੜ ਲੱਗਣ ਵਾਲੀ ਬੀਬੀ ਸੂਰਤੀ, ਜਿਹਦੇ ਕਰਕੇ ਮੈਨੂੰ ਤੁਹਾਡੇ ਦੀਦਾਰ ਹੋ ਗਏ ਤੇ ਮੇਰਾ ਵੀ ਜਨਮ ਸਵਾਰਿਆ ਗਿਆ। ਸੱਚੇ ਪਾਤਸ਼ਾਹ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਬੀਬੀ ਸੂਰਤੀ ਨੂੰ ਵੀ ਕਿ ਤੁਹਾਡੇ ਘਰ ਬੜਾ ਰੂਪ ਵਾਲਾ ਪੁੱਤਰ ਪੈਦਾ ਹੋਵੇਗਾ, ਰੂਪ ਵਾਲਾ। ਇਹ ਗੁਰੂ ਹੈ ਨਾ ਜੋ ਬਖਸ਼ਿਸ਼ਾਂ ਦਾ ਭੰਡਾਰ ਹੈ, ਉਹ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਜੇ ਸਿੱਖ ਦਾ ਭਰੋਸਾ ਗੁਰੂ ਤੇ ਪੂਰਨ ਬੱਝ ਜਾਵੇ ਤਾਂ, ਮੈਂ ਅਕਸਰ ਹੀ ਕਿਹਾ ਕਰਦਾ, ਅੱਗੇ ਵੀ ਸ਼ਾਇਦ ਇੱਥੇ ਕਿਹਾ ਹੋਵੇ, ਦੋ ਚੀਜ਼ਾਂ ਹੈ, ਇੱਕ ਹੈ ਸ਼ਰਧਾ ਤੇ ਇੱਕ ਹੈ ਗਿਆਨ। ਕੱਲੀ ਸ਼ਰਧਾ ਕਈ ਵਾਰ ਮਨੁੱਖ ਨੂੰ ਅੰਧ ਵਿਸ਼ਵਾਸੀ ਬਣਾ ਦਿੰਦੀ ਹੈ, ਕੱਲਾ ਗਿਆਨ ਮਨੁੱਖ ਨੂੰ ਨਾਸਤਿਕ ਬਣਾ ਦਿੰਦਾ ਹੈ। ਗੁਰੂ ਸਾਹਿਬਾਂ ਨੇ ਸਾਨੂੰ ਦੋਵੇਂ ਚੀਜ਼ਾਂ ਦਿੱਤੀਆਂ। ਮੇਰੇ ਸਿੱਖ ਅੰਦਰ ਸ਼ਰਧਾ ਹੋਵੇ ਪੂਰਨ, ਗੁਰੂ ਤੇ ਭਰੋਸਾ ਹੋਵੇ, ਭਾਵਨਾ ਹੋਵੇ, ਪਰ ਸ਼ਰਧਾ ਉਸ ਤੇ ਹੋਵੇ ਜਿਹੜਾ ਗੁਰੂ ਪੂਰਾ ਹੋਵੇ, ਗਿਆਨ ਹੋਵੇ, ਵਿਵੇਕ ਬੁੱਧੀ ਹੋਵੇ। ਕਿਉਂਕਿ ਆਪਾਂ ਅਰਦਾਸ ਵਿੱਚ ਹੀ ਜਦੋਂ ਦਾਨਾਂ ਦੀ ਗੱਲ ਆਉਂਦੀ ਹੈ, ਵਿਵੇਕ ਦਾਨ ਗੁਰਸਿੱਖ ਮੰਗਦਾ ਹੈ। ਇਸ ਕਰਕੇ ਐਵੇਂ ਭੁੱਲਿਆ ਭਟਕਦਾ ਨਾ ਫਿਰਾਂ, ਕਿਤੇ ਪਖੰਡੀਆਂ ਨੂੰ ਨਾ ਪੂਜਦਾ ਫਿਰਾਂ। ਜਿੱਥੇ ਮੈਂ ਸਿਰ ਝੁਕਾ ਰਿਹਾ ਹਾਂ ਉਹ ਗੁਰੂ ਸਮਰੱਥ ਹੋਵੇ, ਪੂਰਾ ਹੋਵੇ। ਸੋ ਦੋ ਚੀਜ਼ਾਂ ਜਦੋਂ ਰਲ ਕੇ ਚੱਲਦੀਆਂ ਉਦੋਂ ਗੁਰੂ ਦੀ ਅਪਾਰ ਰਹਿਮਤ ਹੁੰਦੀ ਹੈ। ਸੋ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਇਹ ਜਦੋਂ ਭਾਈ ਸਾਧੂ ਬੀਬੀ ਸੂਰਤੀ ਇਹਦਾ ਡੋਲਾ ਲੈ ਕੇ ਕੁਹਾਰ ਅੱਗੇ ਤੁਰਦੇ ਹੈ, ਜਦੋਂ ਬਾਪੂ ਦੇ ਨਾਲ ਮਿਲਾਪ ਹੁੰਦਾ ਹੈ, ਬਾਪੂ ਅੱਗੇ ਨਾਲੋਂ ਲੋਹ ਲਾਖਾ ਹੋ ਗਿਆ, ਉਹ ਤੈਨੂੰ ਆਪਣੀ ਘਰਵਾਲੀ ਲਿਆਉਣ ਵਾਸਤੇ ਘੱਲਿਆ ਸੀ ਤੇ ਤੂੰ ਗੁਰੂ ਦੇ ਦਰ ਤੇ ਜਾ ਕੇ ਫਿਰ ਉਹ ਉਹਦੇ ਕੋਲ ਆ ਕੇ ਗੁਰੂ ਦੇ ਕੋਲੋਂ ਸਖੀ ਸਰਵਰ ਦਾ ਚੇਲਾ ਹੋ ਕੇ ਗੁਰੂ ਦੇ ਦਰ ਤੇ ਚਲਾ ਗਿਆ। ਭਾਈ ਸਾਧੂ ਨੇ ਆਖਿਆ, ਪਿਤਾ ਜੀ ਮੇਰੇ ਵੱਡੇ ਭਾਗ ਹਨ ਜੋ ਗੁਰੂ ਦਰਬਾਰ ਵਿੱਚ ਜਾਣ ਦਾ ਮੌਕਾ ਪ੍ਰਾਪਤ ਹੋਇਆ, ਇਸ ਆਪਣੀ ਲੜ ਲੱਗਣ ਵਾਲੀ ਦਾ ਸਦਕਾ। ਮੈਂ ਇਹ ਵੀ ਬੇਨਤੀ ਕਰਦਾ ਹਾਂ, ਆਪਾਂ ਸਾਰਾ ਪਰਿਵਾਰ ਗੁਰੂ ਦੇ ਦਰਸ਼ਨ ਕਰਕੇ ਉਹਨਾਂ ਦੇ ਚਰਨ ਫੜ ਕੇ ਜੋ ਝੂਠੇ ਕਰਮ ਕਾਂਡਾਂ ਵਿੱਚ ਫਸੇ ਹੋਏ ਹਾਂ ਉਹਦੇ ਤੋਂ ਮੁਕਤੀ ਲੈ ਕੇ ਸੱਚਾ ਰਸਤੇ ਦੇ ਚੱਲ ਪਈਏ, ਉਸ ਰਸਤੇ ਦੇ ਪਾਂਧੀ ਬਣ ਜਾਈਏ ਜਿੱਥੇ ਨਾਮਦਾਨ ਦੀ ਵਰਖਾ ਹੁੰਦੀ ਹੈ, ਜਿੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ, ਜਿੱਥੇ ਕੋਈ ਕਰਮ ਕਾਂਡ ਨਹੀਂ, ਕੋਈ ਭਰਮ ਭੁਲੇਖਾ ਨਹੀਂ, ਕੋਈ ਭਰਮ ਜਾਲ ਨਹੀਂ, ਸਿੱਧਾ ਸਾਦਾ ਰਸਤਾ ਹੈ। ਕੇਵਲ ਤੇ ਕੇਵਲ ਸ਼ਬਦ ਦੇ ਨਾਲ ਬਿਰਤੀ ਜੋੜਨੀ ਤੇ ਸੱਚਾ ਰਾਹ ਬਣਾ ਲਈਏ। ਪਰ ਬੰਦਾ ਥੋੜੇ ਕੀਤੇ ਕਿੱਥੇ ਮੰਨਦਾ, ਖਾਸ ਕਰਕੇ ਜਿਹਦਾ ਕਿਤੇ ਭਰੋਸਾ ਬੱਝਾ ਹੋਵੇ ਨਾ। ਆਪਾਂ ਕਿੰਨਾ ਪ੍ਰਚਾਰ ਕਰਦੇ ਆ, ਰਾਗੀ ਢਾਡੀ ਕਵੀਸ਼ਰ ਕਥਾਵਾਚਕ, ਉਹ ਗੁਰੂ ਦੇ ਲੜ ਲੱਗੋ, ਗੁਰਬਾਣੀ ਦੇ ਨਾਲ ਜੁੜੋ, ਸ਼ਬਦ ਦੇ ਨਾਲ ਜੁੜ ਜਾਓ। ਪਰ ਜਿਹੜੇ ਉਹਨਾਂ ਦੇਹਧਾਰੀਆਂ ਦੇ ਨਾਲ ਜੁੜੇ ਐ ਉਹ ਨਹੀਂ ਮੰਨਦੇ, ਉਹ ਕਹਿੰਦੇ ਸਾਡਾ ਰੱਬ ਹੀ ਇਹ। ਸੋ ਜਿਹਦਾ ਇੱਕ ਵਾਰ ਭਰੋਸਾ ਜਿਹਦੇ ਤੇ ਬੱਝਾ ਹੋਵੇ, ਥੋੜੇ ਕੀਤਾ ਥਿੜਕਦਾ ਨਹੀਂ। ਸਾਧੂ ਦੇ ਪਿਤਾ ਨੇ ਆਖਿਆ, ਕਿਹੜੇ ਗੁਰੂ ਦੀ ਗੱਲ ਕਰਦਾ ਹੈ? ਉਹ ਲਾਲਾ ਵਾਲਾ ਪੀਰ ਛੱਡ ਕੇ, ਸਖੀ ਸਰਵਰ ਛੱਡ ਕੇ ਮੈਂ ਕਿਸੇ ਗੁਰੂ ਨੂੰ ਨਹੀਂ ਮੰਨਣਾ। ਗੁੱਸੇ ਵਿੱਚ ਲੋਹ ਲਾਖਾ ਹੋ ਕੇ ਜਿਵੇਂ ਬਾਪੂ ਸਮਝਾਉਣ ਦਾ ਯਤਨ ਕਰਦਾ ਹੈ, ਜਿਹਨੇ ਗੁਰੂ ਦੇ ਦਰਸ਼ਨ ਕਰ ਲਏ ਉਹਦਾ ਫਿਰ ਜਨਮ ਸਵਾਰਿਆ ਗਿਆ, ਉਹਦੀ ਸੋਚ ਬਦਲ ਗਈ, ਤਕਦੀਰ ਬਦਲ ਗਈ। ਉਹ ਭਾਈ ਸਾਧੂ ਜਿਵੇਂ ਅੱਗੋਂ ਜਵਾਬ ਦਿੰਦਾ ਹੈ, ਸਵਾਲ ਜਵਾਬ, ਇਹ ਵੀ ਲਹਿਰੀਆ ਛੰਦ ਹੈ, ਕਵੀਸ਼ਰੀ ਕਲਾ ਦੀ ਬੜੀ ਪਿਆਰੀ ਤਰਜ਼ ਹੈ, ਪਿਆਰ ਨਾਲ ਸਰਵਣ ਕਰੋ।
ਅੱਗੇ ਆਇਆ ਨਹੀਂ ਵੇਖਿਆ ਜਾਂ ਡੋਲਾ ਹੈ, ਪਿਤਾ ਹੋ ਗਿਆ ਸਾਡੇ ਲਾਲ ਜਿਵੇਂ ਕੋਲਾ ਹੈ, ਗੁੱਸੇ ਵਿੱਚ ਹੋਇਆ ਅੱਗ 'ਚ ਬਬੋਲਾ ਹੈ, ਕਹਿੰਦਾ ਖਾਨਦਾਨੀ ਤਾਈਂ ਬੇਟਾ ਦਾਗ ਲਾਵੀਂ ਨਾ, ਛੱਡ ਸਖੀ ਸੁਲਤਾਨ ਬੇਟਾ ਧੱਕੇ ਖਾਵੀਂ ਨਾ।
ਉਹ ਕੱਚੇ ਦੁੱਧ ਤਾਈਂ ਜਾਗ ਜਦੋਂ ਲੱਗ ਗਈ, ਦਿਲ ਜੋਤ ਸੀ ਪ੍ਰੇਮ ਵਾਲੀ ਜਗ ਗਈ, ਤਾਰ ਗੁਰਾਂ ਦੀ ਖੜਕ ਰਗ ਰਗ ਗਈ। ਕਹਿੰਦਾ ਭਾਗਾਂ ਨਾਲ ਫੁੱਲ ਖਿਲਦੇ ਬਹਾਰ ਦੇ, ਬਾਪੂ ਤੋਲ ਨਾ ਕੋਈ ਹੋਣਾ ਗੁਰੂ ਦਰਬਾਰ ਦੇ।
ਅੱਗੇ ਆਇਆ ਨਹੀਂ ਵੇਖਿਆ ਜਾਂ ਡੋਲਾ ਹੈ, ਪਿਤਾ ਹੋ ਗਿਆ ਸਾਡੇ ਲਾਲ ਜਿਵੇਂ ਕੋਲਾ ਹੈ, ਗੁੱਸੇ ਵਿੱਚ ਹੋਇਆ ਅੱਗ 'ਚ ਬਬੋਲਾ ਹੈ, ਕਹਿੰਦਾ ਖਾਨਦਾਨੀ ਤਾਈਂ ਬੇਟਾ ਦਾਗ ਲਾਵੀਂ ਨਾ, ਛੱਡ ਸਖੀ ਸੁਲਤਾਨ ਬੇਟਾ ਧੱਕੇ ਖਾਵੀਂ ਨਾ।
ਉਹ ਕੱਚੇ ਦੁੱਧ ਤਾਈਂ ਜਾਗ ਜਦੋਂ ਲੱਗ ਗਈ, ਦਿਲ ਜੋਤ ਸੀ ਪ੍ਰੇਮ ਵਾਲੀ ਜਗ ਗਈ, ਤਾਰ ਗੁਰਾਂ ਦੀ ਖੜਕ ਰਗ ਰਗ ਗਈ। ਕਹਿੰਦਾ ਭਾਗਾਂ ਨਾਲ ਫੁੱਲ ਖਿਲਦੇ ਬਹਾਰ ਦੇ, ਬਾਪੂ ਤੋਲ ਨਾ ਕੋਈ ਹੋਣਾ ਗੁਰੂ ਦਰਬਾਰ ਦੇ।
ਵੇਖਾਂ ਈਰਖਾ ਚ ਫੇਰ ਅੱਗੋਂ ਬੋਲਦਾ, ਈਰਖਾ ਚ ਫੇਰ ਅੱਗੋਂ ਬੋਲਦਾ, ਜ਼ਹਿਰੀ ਨਾਗ ਵਾਂਗੂ ਵਿਸ ਪਿਆ ਘੋਲਦਾ, ਲਾਲਾਂ ਵਾਲੇ ਦਾ ਇਮਾਨ ਕਾਹਨੂੰ ਰੋਲਦਾ। ਕਹਿੰਦਾ ਮੁੜ ਮੂੰਹ ਤੇ ਨਾਮ ਗੁਰਾਂ ਦਾ ਲਿਆਵੀਂ ਨਾ, ਛੱਡ ਸਖੀ ਸੁਲਤਾਨ ਬੇਟਾ ਧੱਕੇ ਖਾਵੀਂ ਨਾ।
ਓਏ ਐਸਾ ਗੁਰੂ ਹੋਣਾ ਵੇਚਣਾ ਜਹਾਨ ਐ, ਸਖੀ ਦਿਲ ਸੂਰ ਸੋਹਣਾ ਸੁਲਤਾਨ ਐ, ਜਿਸ ਘਰ ਹੀਰੇ ਮੋਤੀਆਂ ਦੀ ਖਾਨ ਐ, ਵੱਡੇ ਵੱਡੇ ਜੋਧ ਜੀਤੋਂ ਤਨ ਮਨ ਵਾਰਦੇ, ਬਾਪੂ ਤੋਲਾ ਨਾ ਕੋਈ ਹੋਣਾ ਗੁਰੂ ਦਰਬਾਰ ਦੇ।
ਮੇਰੇ ਪੁੱਤਰਾ ਕੁਫਰ ਕਾਤੋਂ ਤੋਲਦਾ, ਪੁੱਤਰਾ ਕੁਫਰ ਕਾਤੋਂ ਤੋਲਦਾ, ਸ਼ਾਨ ਪੁਰਖਿਆਂ ਦੀ ਮਿੱਟੀ ਵਿੱਚ ਰੋਲਦਾ, ਫਿਰੇ ਪਾਣੀ ਵਿੱਚੋਂ ਮੱਖਣ ਵਰੋਲਦਾ, ਲੈ ਕੇ ਪੀਰ ਦਾ ਸਰਾਪ ਨਰਕ ਹੰਡਾਵੀਂ ਨਾ, ਛੱਡ ਸਖੀ ਸੁਲਤਾਨ ਬੇਟਾ ਧੱਕੇ ਖਾਵੀਂ ਨਾ।
ਉਹ ਸਾਡੀ ਕਰਮਾਂ ਵਾਲੀ ਨੂੰ ਆਈ ਜਾਗ ਹੈ, ਕਰਮਾਂ ਵਾਲੀ ਨੂੰ ਆਈ ਜਾਗ ਹੈ, ਤਾਂ ਹੀ ਸੁੱਤੇ ਹੋਏ ਜਾਗੇ ਸਾਡੇ ਭਾਗ ਹੈ, ਮੇਰਾ ਮਨ ਹੋਇਆ ਤਾਈਓ ਬਾਗੋ ਬਾਗ ਹੈ, ਮੱਥੇ ਚਮਕਦਾ ਹੈ ਨੂਰ ਸੱਚੀ ਸਰਕਾਰ ਦੇ, ਬਾਪੂ ਤੋਲਾ ਨਾ ਕੋਈ ਹੋਣਾ ਗੁਰੂ ਦਰਬਾਰ ਦੇ।
ਵੱਡਾ ਵੱਡਿਆਂ ਦੇ ਨਾਮ ਤਾਂ ਹੀ ਲਾਇਆ ਤੂੰ, ਪੀਰ ਆਪਣੇ ਦਾ ਰੁਤਬਾ ਘਟਾਇਆ ਤੂੰ, ਟੱਕ ਆਪਣੀ ਜੜ੍ਹਾਂ ਤੇ ਆਪ ਲਾਇਆ ਤੂੰ, ਪੀਰ ਕਾਰ ਕਰੂ ਫੇਰ ਪਿੱਛੋਂ ਪਛਤਾਵੀਂ ਨਾ, ਛੱਡ ਸਖੀ ਸੁਲਤਾਨ ਬੇਟਾ ਧੱਕੇ ਖਾਵੀਂ ਨਾ।
ਓ ਹੀਰਾ ਜਨਮ ਗਵਾਇਆ ਭਾਰੇ ਭੰਗ ਦੇ, ਮੱਠ ਕਾਵਰਾਂ ਤੋਂ ਦਾਤਾ ਰਹੇ ਮੰਗਦੇ, ਟੋਪਾ ਰਲੇ ਨਾ ਕਦੇ ਵੀ ਨਾਲ ਗੰਗ ਦੇ, ਮਾਨ ਪਾਉਂਦੇ ਨਾ ਝੌਰੀ ਕੱਚ ਦੇ ਵਪਾਰ ਦੇ, ਬਾਪੂ ਤੋਲ ਨਾ ਕੋਈ ਹੋਣਾ ਗੁਰੂ ਦਰਬਾਰ ਦੇ।
ਸਖੀ ਸਰਵਰ ਇੱਕੋ ਹੀ ਸਾਡਾ ਪੀਰ ਹੈ, ਸਰਵਰ ਇੱਕੋ ਹੀ ਸਾਡਾ ਪੀਰ ਹੈ, ਗੁਰੂ ਨਬੀ ਰੱਬ ਸਾਡਾ ਉਹ ਕਬੀਰ ਹੈ, ਉਹ ਜੁਗਾਂ ਤੱਕ ਆਸਰਾ ਅਖੀਰ ਹੈ, ਉਹਦੀ ਖੱਟ ਕੇ ਕਰੋ ਵੀ ਦੁੱਖੜੇ ਉਠਾਵੀਂ ਨਾ, ਛੱਡ ਸਖੀ ਸੁਲਤਾਨ ਬੇਟਾ ਧੱਕੇ ਖਾਵੀਂ ਨਾ।
ਉਹ ਜਿੰਨੇ ਤੱਕ ਲਿਆ ਗੁਰੂ ਦਰਬਾਰ ਹੈ, ਤੱਕ ਲਿਆ ਗੁਰੂ ਦਰਬਾਰ ਹੈ, ਸਾਧ ਸੰਗਤ ਤੇ ਨਾਮ ਦਾ ਖੁਮਾਰ ਹੈ, ਮਾਨੋ ਲਿਆ ਉਸ ਜਨਮ ਸਵਾਰ ਹੈ, ਗੁਰਮੁਖ ਚੌਧਰਾਂ ਬਹਿਸ਼ਤਾਂ ਨੂੰ ਲੱਤ ਮਾਰਦੇ, ਬਾਪੂ ਤੋਲ ਨਾ ਕੋਈ ਹੋਣਾ ਗੁਰੂ ਦਰਬਾਰ ਦੇ।
ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਜਿਹਨੇ ਸੱਚੇ ਦਰਬਾਰ ਦੇ ਦਰਸ਼ਨ ਕਰ ਲਏ ਹੋਣ, ਫਿਰ ਉਹ ਇੱਧਰ ਉੱਧਰ ਭਟਕਦਾ ਨਹੀਂ। ਉਹਦਾ ਭਰੋਸਾ ਕੇਵਲ ਤੇ ਕੇਵਲ ਗੁਰੂ ਤੇ ਬੱਝ ਜਾਂਦਾ ਹੈ। ਜਦੋਂ ਭਰੋਸਾ ਬੱਝ ਜਾਵੇ, ਉਸ ਭਰੋਸੇ ਨੂੰ ਫਿਰ ਟੈਂਕ ਵੀ ਨਹੀਂ ਤੋੜ ਸਕਦੀ, ਜੇ ਗੁਰੂ ਤੇ ਪੂਰਨ ਭਰੋਸਾ ਬੱਝ ਜਾਵੇ। ਸਵਾਮੀ ਵਿਵੇਕਾਨੰਦ ਤੇ ਕਿਸੇ ਤਰਕਵਾਦੀ ਨੇ ਸਵਾਲ ਕੀਤਾ ਸੀ। ਉਹਨੇ ਪੁੱਛਿਆ ਸੀ, ਸਵਾਮੀ ਜੀ, ਕੀ ਬਲਾਈਂਡ ਫੇਥ, ਅੰਧ ਵਿਸ਼ਵਾਸ ਚਾਹੀਦਾ? ਉਹ ਸਮਝ ਗਏ ਵੀ ਕਿੱਥੋਂ ਬੰਦਾ ਬੋਲ ਰਿਹਾ, ਤਰਕ ਦਾ ਕਾਰਨ ਕੀ ਹੈ। ਸੂਝਵਾਨ ਬਹੁਤੇ ਸਾਡੇ ਸਵਾਲ ਜਿਹੜੇ ਹੁੰਦੇ ਆ, ਉਹ ਐਵੇਂ ਵਾਧੂ ਘਾਟੂ ਦੇ ਹੁੰਦੇ ਆ। ਅਸਲ ਗੱਲ ਨੂੰ ਇਹ ਸਮਝਣ ਦਾ ਯਤਨ ਨਹੀਂ ਕੀਤਾ ਜਾਂਦਾ, ਜਾਂ ਤਾਂ ਉਸ ਬੁਲਾਰੇ ਨੂੰ ਨੀਵਾਂ ਦਿਖਾਉਣ ਦਾ ਯਤਨ ਹੁੰਦਾ ਹੈ, ਜਾਂ ਐਵੇਂ ਵਾਧੂ ਘਾਟੂ ਦੀਆਂ ਗੱਲਾਂ ਹੁੰਦੀਆਂ। ਅਸਲ ਤੱਥ ਨੂੰ ਕੋਈ ਵਿਰਲਾ ਹੀ ਸਮਝਦਾ। ਸੋ ਸਵਾਮੀ ਜੀ ਸਮਝ ਗਏ ਇਹਦਾ ਸਵਾਲ ਕਿੱਥੋਂ ਉੱਠਿਆ। ਉਹਨਾਂ ਜਿਹੜਾ ਜਵਾਬ ਦਿੱਤਾ ਬੜਾ ਪਿਆਰਾ ਹੈ। ਕਹਿਣ ਲੱਗੇ, ਹਾਂ ਚਾਹੀਦਾ ਹੈ। ਉਹ ਹੈਰਾਨ ਹੋ ਗਿਆ, ਕਹਿੰਦਾ ਜੀ ਕਿਉਂ? ਸਵਾਮੀ ਵਿਵੇਕਾਨੰਦ ਨੇ ਆਖਿਆ, ਇਸ ਕਰਕੇ ਚਾਹੀਦਾ, ਜੇ ਗੁਰੂ ਉਹਦਾ ਪੂਰਾ ਹੋਵੇ ਨਾ, ਪੂਰਨ ਕਾਬਲ ਸਮਰੱਥ, ਤੇ ਉਹਦੇ ਤੇ ਅੰਧ ਵਿਸ਼ਵਾਸ ਵੀ ਕਰ ਲੈਣਾ ਕੋਈ ਮਾੜੀ ਗੱਲ। ਹਜ਼ਰਤ ਈਸਾ ਜੀ ਤੇ ਵੀ ਕਿਸੇ ਨੇ ਸਵਾਲ ਕੀਤਾ ਸੀ। ਕਈ ਫਰਕ ਕਰਦੇ ਆ ਲੋਕ। ਉਹ ਕਹਿੰਦੇ, ਤੁਸੀਂ ਗਾਡ ਨੂੰ ਮੰਨਦੇ ਹੋ ਤੇ ਤੁਸੀਂ ਉੱਚੇ ਪਹਾੜ ਤੇ ਚੜ੍ਹ ਕੇ ਛਾਲ ਮਾਰਦੇ ਹੋ, ਜੇ ਤੁਹਾਡਾ ਗਾਡ ਹੋਇਆ, ਰੱਬ ਹੋਇਆ, ਉਹ ਅੱਗੋਂ ਬੋਝ ਕੇ ਤੁਹਾਨੂੰ ਬਚਾ ਲਵੇਗਾ। ਵੇਖੋ ਤਰਕ ਵਾਲੇ ਕਿੱਥੋਂ ਤੱਕ ਦੀਆਂ ਗੱਲਾਂ ਕਰ ਦਿੰਦੇ। ਜੋ ਅੱਗੋਂ ਜਵਾਬ ਮਿਲਿਆ, ਹਜ਼ਰਤ ਈਸਾ ਜੀ ਨੇ ਆਖਿਆ, ਜੇ ਮੈਨੂੰ ਕੋਈ ਭੁਲੇਖਾ ਹੋਵੇ ਕਿ ਰੱਬ ਨਹੀਂ ਹੈਗਾ ਬਚਾਉਣ ਵਾਲਾ, ਤਾਂ ਮੈਂ ਐਸਾ ਕੰਮ ਕਰਾਂ? ਮੈਨੂੰ ਤੇ ਪੂਰਨ ਵਿਸ਼ਵਾਸ ਹੈ ਰੱਬ ਜਰਰੇ ਜਰਰੇ ਵਿੱਚ ਹੈ। ਆਪਣੇ ਭਗਤਾਂ ਦੀ, ਆਪਣੇ ਪਿਆਰਿਆਂ ਦੀ, ਜਿਹੜੇ ਉਹਦੇ ਪੈਰੋਕਾਰ ਹਨ, ਜਿਹੜੇ ਉਹਨੂੰ ਮੰਨਦੇ ਹਨ, ਉਹਨਾਂ ਦਾ ਤਾਂ ਹਰ ਵੇਲੇ ਰਖਵਾਲਾ ਹੈ। ਮੈਨੂੰ ਐਸਾ ਕੁਝ ਕਰਨ ਦੀ ਲੋੜ ਨਹੀਂ। ਸੋ ਭਰੋਸੇ ਦੀ ਗੱਲ ਹੈ, ਵਿਸ਼ਵਾਸ ਦੀ ਗੱਲ ਹੈ, ਕਿਉਂਕਿ ਵਿਸ਼ਵਾਸ ਵੱਧ ਚੁੱਕਾ ਸੀ ਗੁਰੂ ਦੇ ਦਰਸ਼ਨ ਕਰਕੇ। ਭਾਈ ਸਾਧੂ ਨੇ ਆਖਿਆ, ਪਿਤਾ ਜੀ, ਐਵੇਂ ਕਰਮ ਕਾਂਡਾਂ ਵਿੱਚ ਫਸੇ ਰਹੇ ਆ, ਕਿਹੜੇ ਲਾਲਾਂ ਵਾਲੇ ਦੀ ਗੱਲ ਕਰਦੇ ਹੋ, ਕਿਹੜਾ
ਸ਼ਰਧਾ ਨਾਲ ਜੇ ਰਹੇ ਇਨਸਾਨ ਲੱਗਾ, ਕਿਹੜਾ ਕੰਮ ਜੋ ਉਸ ਦਾ ਨਾ ਹੋਵੇ। ਪਿੱਛੇ ਭਗਤਾਂ ਦੇ ਫਿਰੇ ਭਗਵਾਨ ਭੱਜਾ, ਮਗਰ ਵਛੜੂ ਜਸਤ ਤਰ੍ਹਾਂ ਗਾਂ ਹੋਵੇ, ਇੱਕ ਘੜੀ ਦੇ ਮਿੰਟ ਨਾ ਜੁਦਾ ਹੋਵੇ। ਪੁੱਤ ਨਾਲੋਂ ਨਾ ਜਿਸ ਤਰ੍ਹਾਂ ਮਾਂ ਹੋਵੇ, ਪਾਣੀ ਪਾਈਏ ਜਿਸ ਦਰਖਤ ਨੂੰ ਨੇਕ ਦਿਲ ਤੋਂ, ਫਿਰ ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ, ਫਿਰ ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ।
ਬੜਾ ਸਮਝਾਉਂਦਾ ਰਿਹਾ ਸਾਧੂ, ਸਾਧੂ ਦਾ ਪਿਤਾ, ਪਰ ਸਾਧੂ ਤੇ ਕੋਈ ਅਸਰ ਨਹੀਂ ਹੋਇਆ। ਜਦੋਂ ਨਵਾਂ ਮੁੰਡੇ ਦਾ ਵਿਆਹ ਹੁੰਦਾ, ਬਹੂ ਰਾਣੀ ਆਉਂਦੀ ਹੈ। ਸਾਡਾ ਰਿਵਾਜ ਹੈ, ਬੀਬੀਆਂ ਭੈਣਾਂ ਆਂਢ ਗੁਆਂਢ ਦੀਆਂ ਵੇਖਣ ਵਾਸਤੇ ਆਉਂਦੀਆਂ, ਬਹੂ ਦੇ ਦਰਸ਼ਨ ਕਰਨ ਵਾਸਤੇ, ਕਿਹੋ ਜਿਹੀ ਆਈ ਵਹੁਟੀ। ਸੋ ਭਾਈਚਾਰਾ ਆਇਆ ਤੇ ਸਾਡਾ ਇਹ ਵੀ ਰਿਵਾਜ ਹੈ, ਅੱਜ ਵੀ ਹੈਗਾ, ਵੈਸੇ ਗੁਰੂ ਦੀ ਕਿਰਪਾ ਹੋਵੇ ਤੇ ਬਚ ਜਾਈਏ ਇਹਨਾਂ ਗੱਲਾਂ ਤੋਂ। ਜਦੋਂ ਜੋੜੀ ਦੀ ਸ਼ਾਦੀ ਹੋ ਜਾਂਦੀ ਹੈ ਤੇ ਆਸੇ-ਪਾਸੇ ਕਿਸੇ ਮੜ੍ਹੀ ਤੇ, ਕਿਸੇ ਜਠੇਰੇ ਤੇ ਮੱਥਾ ਟਿਕਾਉਣ ਵਾਸਤੇ ਬੀਬੀਆਂ ਕਹਿੰਦੀਆਂ, ਜੋੜੀ ਨੂੰ, ਨਵੀਂ ਜੋੜੀ ਨੂੰ ਪਹਿਲਾਂ ਮੱਥਾ ਟਿਕਵਾ ਲੈ। ਤੇ ਬੀਬੀਆਂ ਨੇ ਆ ਕੇ ਆਖਿਆ, ਸਾਧੂ ਆਪਣੀ ਘਰਵਾਲੀ ਨੂੰ ਲੈ ਜਾ, ਲੈ ਜਾ ਨਾਲ ਆਪਣੇ ਰੋੜ ਲੈ ਜਾ ਨਾਲ ਸ਼ੀਰਨੀ, ਜਾ ਕੇ ਸਖੀ ਸੁਲਤਾਨ ਦੇ ਚਰਨਾਂ ਤੇ ਜਾ ਕੇ ਭੇਟਾ ਕਰ, ਉੱਥੋਂ ਆਸ਼ੀਰਵਾਦ ਲੈ। ਹੁਣ ਜਿਹੜਾ ਗੁਰੂ ਦਾ ਹੋ ਗਿਆ ਹੋਵੇ ਉਹਨੂੰ ਸਖੀ ਸੁਲਤਾਨ ਬਾਰੇ ਉਹਨੂੰ ਕੀ ਜਾਣੇ। ਕਹਿਣ ਲੱਗਾ, ਕਿਹੜੇ ਸਖੀ ਸੁਲਤਾਨ ਦੀ ਗੱਲ ਕਰਦੇ ਹੋ? ਮੈਂ ਕਿਸੇ ਨੂੰ ਨਹੀਂ ਮੰਨਦਾ, ਮੈਂ ਮੰਨਦਾ ਹਾਂ ਕੇਵਲ ਗੁਰ ਸ਼ਬਦ ਨੂੰ।